क्या कर रहा था बंदा जो?
बंदा पार कर रहा था।
ऐसे सड़क बीच में से पार कर रहा था?
हाँ, बीच में सारे आदमी पार हो रहा था।
हमने थोड़े दिन पहले ये खबर करी थी एक, वहाँ भी एक बंदा बस्ती चौक के पीछे भी हुआ था एक्सीडेंट एक दिन रात को। तो हमने ये समझाया था लोगों को कि सड़क पार यहाँ से नहीं करना चाहिए। देखो, उन्होंने जाली सब कुछ लगा रखा है रोड के बीच में, फिर भी लोग यहीं से पार करते हैं। क्या तुम्हारे हिसाब से सही है बात ये?
सही तो नहीं है, लेकिन ड्यूटी सारा बंदा पार होता था, आदमी पार हो रहा था। एक तो है ही नहीं कल एक बंदा पार हो रहा था, लेकिन बहुत तेज से इतना रफ्तार नहीं आना चाहिए जितना रफ्तार गाड़ी आ रहा है।
नहीं, जीटी रोड पे तो तेज चलेगा ये आदमी, जीटी रोड है ये तो। पार करने वालों को पार करना चाहिए।
ऊपर से कुछ होना चाहिए ना, फ्लाईओवर वाला।
नहीं, सड़क पार करना जायज है।
जायज तो नहीं है, लेकिन जायज तो आदमी पार होता, ड्यूटी हुआ तो बंदा तो हर आदमी पार ही हो रहा है।
उस व्यक्ति की उम्र कितनी बंदा था?
मेरा गांव के ही अगल बगल पड़ोसी का है।
क्या नाम है?
डाउन यादव।
कितनी उम्र होगी लगभग?
लगभग 40-42 साल की है।
क्या काम करता था?
प्रेस का काम करता था।
कहाँ पे?
बेड प्रेस चलाता था, इधर ही चलाता था।
रहता कहाँ था वो?
रहता था सेकेवाल में।
सेकेवाल में रहता था।
हाँ जी।
उम्र कितनी होगी लगभग?
उम्र 40 से 42 साल है।
तो बीवी बच्चे यहीं रहते हैं कि?
नहीं, भी अकेला रहता था, मतलब बंदे के साथ में रहता था।
ਕੱਲ ਵੀ ਹੋਇਆ?
ਕੱਲ ਵੀ ਹੋਇਆ ਉੱਥੇ ਬਸਤੀ ਜੋਧੇਵਾਲ ਦਾ ਪੁਲ ਉਤਰਦੇ ਸਮੇਂ, ਉਹ ਬਸਤੀ ਜੋਧੇਵਾਲ ਦਾ ਪੁਲ ਉਤਰਦੇ ਸਮੇਂ ਉਦੋਂ ਵੀ ਹੋਇਆ 7:30 ਵਜੇ।
ਪਰਸੋਂ ਹੋਇਆ।
ਉਹਦੇ ਸਿਰ, ਹਾਂਜੀ, ਉਹਦੇ ਸਿਰ 'ਚ ਚੋਟ ਲੱਗੀ ਹੈਗੀ ਹੈ ਸਾਡੇ ਰਾਤ ਨੂੰ।
ਰਾਤ ਨੂੰ ਕਿ ਸਵੇਰੇ? ਹੁਣ ਇਹ ਰੋਜ਼ ਦੇ ਹੀ ਤਕਰੀਬਨ ਮਾਮਲੇ ਆ।
ਤੇ ਉਸ ਤੋਂ ਪਹਿਲਾਂ ਵੀ ਇੱਕ ਮਰਿਆ ਜੀ।
ਪਰਸੋਂ ਫਿਰ ਇੱਥੇ ਹੋਇਆ ਸੀ।
ਇੱਥੇ ਪੁਲ ਸਾਰਾ ਲੰਬਾ ਬਣਨਾ ਚਾਹੀਦਾ ਜਿੱਦਾਂ ਫਿਰੋਜ਼ਪੁਰ ਰੋਡ ਤੇ ਬਣਿਆ ਹੋਇਆ। ਇੱਥੇ ਥੱਲੇ ਕ੍ਰੋਸਿੰਗਾਂ ਚਾਹੀਦੀਆਂ। ਹੁਣ ਗਰੀਬ ਬੰਦਾ ਇੱਥੇ ਮਰਦਾ ਆ, ਇਹਨਾਂ ਨੂੰ ਮੁਸਾਫਰਾਂ ਨੂੰ ਕੌਣ ਪੁੱਛਦਾ ਇੱਥੇ? ਜਿਹੜੇ ਪ੍ਰਵਾਸੀ ਆ, ਇਹਨਾਂ ਨੂੰ ਕੌਣ ਇੱਥੇ ਚੱਕੂਗਾ? ਪੰਜਾਬੀ ਤਾਂ ਚੱਕਦੇ ਆ ਸਾਰੇ।
ਭਾਈ ਸਾਹਿਬ, ਮੇਰੀ ਇੱਕ ਗੱਲ ਆ ਛੋਟੀ ਜਿਹੀ।
ਹਾਂਜੀ ਹਾਂਜੀ।
NH 1 ਦਾ ਮਤਲਬ ਇਹ ਹੁੰਦਾ ਕਿ ਇੱਥੇ ਗੱਡੀਆਂ ਬਿਲਕੁਲ ਜਿਹੜੀਆਂ ਭੱਜਦੀਆਂ ਜਾਣ, ਠੀਕ ਆ?
ਹਾਂਜੀ ਹਾਂਜੀ। ਇੱਥੇ ਕੋਈ ਰੋਕਦਾ ਹੀ ਨਹੀਂ ਜੀ, ਕਿਸੇ ਵੇਲੇ ਇੰਨੇ ਹੀ ਕਰਦੇ ਆ, ਤੇਜ਼ ਕਰ ਲੈਂਦੇ ਆ।
ਨਹੀਂ, ਗੱਡੀ ਹਾਈਵੇ ਤੇ ਜਿਹੜੀ ਆਊਗੀ NH 1 ਤੇ, ਉਹ ਰੁਕਦੀ ਥੋੜੀ ਆ।
ਨਹੀਂ, ਮਾੜੀ ਸਲੋ ਤਾਂ ਹੋਣੀ ਚਾਹੀਦੀ।
ਠੀਕ ਆ, ਮੇਰਾ ਸਵਾਲ ਸੁਣੋ ਪਹਿਲਾਂ।
ਹਾਂਜੀ ਹਾਂਜੀ।
ਹਾਂਜੀ, ਮੇਰਾ ਸਵਾਲ ਇਹ ਆ ਕਿ ਕੀ ਸੜਕ ਦੇ ਉੱਤੇ ਕੱਟ ਦਿੱਤੇ ਹੋਏ ਆ ਉਹਨਾਂ ਨੇ?
ਨਹੀਂ ਦਿੱਤੇ।
ਫਿਰ ਗਲਤ ਕੌਣ ਆ?
ਗਲਤ ਤਾਂ ਹੈਗੇ ਤਾਂ ਆਪਾਂ ਲੋਕ ਹੀ ਆ, ਪਰ ਹੁਣ ਕੀ ਕਰੇ, ਮਜਬੂਰ ਆ ਜੀ।
ਨਹੀਂ ਕੀ ਭਾਜੀ, ਅੱਧਾ ਕਿਲੋਮੀਟਰ ਜਾਂ 400 ਮੀਟਰ ਪਰੇ ਦੀ ਪਾਲ ਪੁਲ ਜਿਹੜਾ ਥੱਲੇ ਦੀ ਬਣਿਆ, ਕੀ ਉਹ ਪਾਰ ਨਹੀਂ ਕੀਤਾ ਜਾ ਸਕਦਾ?
ਹਾਂਜੀ, ਉਹ ਤਾਂ ਪਾਰ ਹੋ ਸਕਦਾ। ਨਹੀਂ ਹੋ ਸਕਦਾ ਪਾਰ, ਲੇਕਿਨ ਹੁਣ
ਲੋਕੀ ਡਿਊਟੀ ਲਈ 2 ਕਿਲੋਮੀਟਰ ਸਾਈਕਲ ਚਲਾ ਕੇ ਚਲੇ ਜਾਂਦੇ ਆ, ਪਰ ਜਿਹੜਾ ਆਹ 200 ਮੀਟਰ ਦੂਰ ਤੋਂ ਕੱਟ ਥੱਲਿਓ ਘੁੰਮਣਾ, ਉਹ ਮੁਨਾਸਿਬ ਨਹੀਂ ਸਮਝਦੇ ਕਿ ਇਹ ਸਹੀ ਹੈ?
ਨਹੀਂ, ਇਹ ਤਾਂ ਗਲਤ ਹੈਗਾ ਜੀ।
ਫਿਰ ਹਰੇਕ ਜਗ੍ਹਾ ਸਰਕਾਰ ਕਿੰਨੇ ਕੁ ਪੁਲ ਬਣਾਉਂਦੀ ਹੈ? ਪੈਸੇ ਕਿਹਦੇ ਆ ਜਿਹੜੇ ਪੁਲ ਬਣਦੇ, ਪੈਸੇ ਕੌਣ ਦਿੰਦਾ?
ਉਹ ਆਪਣੇ ਲੋਕਾਂ ਦੇ ਹੀ ਹੈ ਜੀ।
ਫਿਰ ਯਾਨੀ ਕਿ ਇਹਨਾਂ ਦੀ ਲੇਬਰ ਵਾਲਿਆਂ ਲਈ ਅਸੀਂ ਪੈਸੇ ਖਰਚੀਏ, ਪੁਲ ਬਣਵਾਈਏ, ਇਹਨਾਂ ਨੇ ਗਲਤੀਆਂ ਕਰਨੋਂ ਹਟ ਜਾਣਾ, ਤੁਹਾਨੂੰ ਕੀ ਲੱਗਦਾ?
ਹਾਂਜੀ। ਨਹੀਂ, ਉਹ ਤਾਂ ਮੁਸ਼ਕਲ ਹੈ ਜੀ।
ਹਾਂਜੀ,
ਉਹ ਤਾਂ ਮੁਸ਼ਕਲ ਹੈ, ਹਟਣਗੇ ਤਾਂ ਹੈ ਨਹੀਂ।
ਹਟ ਜੂਗੇ ਇਹ ਫਿਰ?
ਨਹੀਂ, ਮੁਸ਼ਕਲ ਹੈ, ਹਟਣਗੇ।
ਤੁਹਾਨੂੰ ਕੀ ਲੱਗਦਾ ਵੀ ਫਿਰੋਜ਼ਪੁਰ ਰੋਡ ਤੇ ਇਹੋ ਜਿਹੇ ਐਕਸੀਡੈਂਟ ਨਹੀਂ ਹੁੰਦੇ?
ਹੁੰਦੇ ਆ, ਪਰ ਇੰਨੇ ਇੰਨੇ ਨਹੀਂ ਹੁੰਦੇ ਜੀ।
ਭਾਜੀ ਦੇਖੋ, ਮੈਂ ਇੱਕ ਪੱਤਰਕਾਰਤਾ ਦਾ ਸਵਾਲ ਛੱਡ ਕੇ ਇੱਕ ਜੈਨੂਅਨ, ਮੈਂ ਇੱਕ ਆਮ ਇਨਸਾਨ, ਇਨਸਾਨ ਵਾਲੀ ਭਾਸ਼ਾ 'ਚ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਕੀ ਤੁਸੀਂ ਕਿਸੇ ਨੂੰ ਸੁਧਾਰ ਸਕਦੇ ਹੋ?
ਹਾਂਜੀ ਹਾਂਜੀ ਹਾਂਜੀ।
ਜਿਹੜੇ ਬੰਦੇ ਨੂੰ ਆਪ ਨੂੰ ਮੱਤ ਨਹੀਂ ਆਈ ਤਾਂ ਉਹਨੂੰ ਤੁਸੀਂ ਘੋਲ ਕੇ ਪਿਲਾ ਦੋਗੇ ਕੋਈ ਜੜੀ ਬੂਟੀ?
ਵੈਸੇ ਤਾਂ ਇਨਸਾਨ ਨੂੰ ਆਪਣੇ ਆਪ ਨੂੰ ਖੁਦ ਸੁਧਾਰਨਾ ਚਾਹੀਦਾ, ਗਲਤੀਆਂ ਲੱਭਣੇ।
ਜਦ ਰੋਜ਼ ਹੁੰਦੇ, ਤੁਹਾਨੂੰ ਪਤਾ ਰੋਜ਼ ਐਕਸੀਡੈਂਟ ਹੁੰਦੇ ਆ, ਕੀ ਤੁਸੀਂ ਇੱਥੋਂ ਸੜਕ ਪਾਰ ਕਰਨ ਲੱਗੇ ਆਲਾ ਦੁਆਲਾ ਦੇਖ ਕੇ ਕਰੋਗੇ ਕਿ ਵੇਟ ਕਰ ਲਓਗੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਦੇਖ ਕੇ ਕਰਾਂਗੇ।
ਫਿਰ ਐਕਸੀਡੈਂਟ ਕਿਉਂ ਹੁੰਦਾ?
ਉਹੀ ਤਾਂ ਗੱਲ ਹੈ ਜੀ, ਅਣਗਹਿਲੀ ਆਪਣੀ ਗੱਲ ਕਰੋ ਜੀ।
ਨਹੀਂ ਪਾਰ।
ਜਿਹੜੇ ਸੜਕਾਂ ਪਾਰ ਕਰਦੇ ਨੇ ਲੋਕ ਸਾਈਕਲ ਲੈ ਕੇ ਤੇ ਡਿਊਟੀ ਵਾਲੇ, ਸਹੀ ਆ ਗੱਲਾਂ?
ਨਹੀਂ, ਗਲਤ ਗੱਲ ਆ ਜੀ ਇਹਨਾਂ ਦੀ।
ਨਹੀਂ, ਆਹ ਦੇਖੋ ਜਾਲੀਆਂ ਲਾਈਆਂ, ਸਭ ਕੁਝ ਕੀਤਾ, ਫੇਰ ਵੀ ਲੋਕੀ ਬੱਸ ਲੈ ਕੇ ਪਾਰ ਕਰੀ ਜਾਂਦੇ ਆ।
ਇਹ ਇਹਨਾਂ ਨੂੰ ਇਹਦਾ ਰੋਡ ਕ੍ਰਾਸ ਕਰਨਾ ਨਹੀਂ ਚਾਹੀਦਾ ਹੈਗਾ। ਗੱਡੀ ਤੇਜ਼ ਆਉਂਦੀ ਹੈ ਨਾ ਜੀ, ਹਾਈਵੇ ਆ ਦਿੱਲੀ ਵਾਲਾ। ਗਲਤ ਗੱਲ ਆ ਇਹਨਾਂ ਦੀ ਇਹ।
ਜਿਹੜੇ ਤੋਂ ਸੜਕਾਂ ਪਾਰ ਕਰਦੇ ਆ, ਕੀ ਇਹ ਸਹੀ ਆ ਕੰਮ?
ਬਿਲਕੁਲ ਗਲਤ ਆ ਜੀ, ਬਿਲਕੁਲ ਗਲਤ ਆ। ਪਤਾ ਕੀ ਗੱਲ ਆ, ਇੱਕ ਹਾਈਵੇ ਰੋਡ ਆ, ਬੰਦਾ ਸਪੀਡ 'ਚ ਆਉਂਦਾ, ਕਿੱਥੇ ਬ੍ਰੇਕ ਲਾਉਂਦਾ ਲਾਉਂਦਾ ਬ੍ਰੇਕ ਤਾਂ ਲੱਗਦੀ ਨਹੀਂ ਹੈਗੀ ਤੇ ਲੋਕ ਪਬਲਿਕ ਦੇਖਦੀ ਨਹੀਂ। ਇਹਦਾ ਚਾਹੀਦੀ ਸਰਕਾਰ ਨੂੰ ਚਾਹੀਦੀ ਮਤਲਬ ਉਹਦੇ ਪੁਲ ਵਗੈਰਾ ਬਣਾਉਣ ਲੰਘਣ ਵਾਸਤੇ। ਸਵੇਰੇ ਸ਼ਾਮ ਤੋਂ ਉਹਨਾਂ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ ਜੀ।
ਜਦੋਂ ਸਵੇਰੇ ਡਿਊਟੀ ਟਾਈਮ ਹੁੰਦਾ ਤਾਂ ਸ਼ਾਮ ਨੂੰ ਛੁੱਟੀ ਟਾਈਮ ਹੁੰਦਾ, ਦੋਨੋਂ ਟਾਈਮ ਇੱਥੇ ਪੂਰਾ ਰਸ਼ ਲੱਗਿਆ ਰਹਿੰਦਾ।
ਬਿਲਕੁਲ ਜੀ, ਫੁੱਲ ਰਸ਼ ਹੁੰਦਾ ਜੀ, ਇੰਨਾ ਔਖਾ ਹੁੰਦਾ ਲੰਘਣਾ ਲੋਕਾਂ ਨੂੰ। ਗਾਹਾਂ ਗੱਡੀਆਂ ਵਾਲਿਆਂ ਨੂੰ ਵੀ ਔਖਾ ਹੈਗਾ ਤੇ ਬੰਦਿਆਂ ਨੂੰ ਵੀ ਔਖਾ ਹੈਗਾ ਹੀ ਹੈਗਾ। ਇਹ ਤਾਂ ਇਹਨਾਂ ਨੂੰ ਚਾਹੀਦਾ ਗੌਰਮੈਂਟ ਜਾਂ ਪੁਲ ਵਗੈਰਾ ਕੋਈ ਬਣਾਵੇ ਜੋ ਲੋਕਾਂ ਨੂੰ ਲੰਘਣਾ ਹੋਵੇ।
ਪਰ ਕਿੰਨੀ ਕੁ ਜਗ੍ਹਾ ਬਣਾ ਦੂਗੀ ਰੋਡ ਤੇ? ਤਾਂ ਥਾਂ ਥਾਂ ਹਰੇਕ ਗਲੀ ਦੇ ਬਾਹਰੋਂ ਲੋਕ ਨਿਕਲਦੇ, ਸਾਹਮਣੇ ਹੀ ਪਾਰ ਕਰਦੇ ਆ।
ਹਾਂ, ਇੱਕ ਇੱਥੇ ਹੈਗਾ ਜੀ, ਇੱਕ ਜੋਧੇ ਵਾਲਾ ਬਸਤੀ ਹੈਗਾ ਜੀ, ਇੱਕ ਸਭ ਤੋਂ ਆਪਣਾ ਟਿੱਬਾ ਪੁਲ ਤੇ ਆ ਜੀ।
ਲਈ ਆ ਹੁਣ ਇੱਥੇ ਪੁਲ ਨਹੀਂ ਬਣਨਾ ਚਾਹੀਦਾ? ਪਬਲਿਕ ਦੇ ਬਹਿਣ ਨੂੰ ਸਾਰੀ ਜਗ੍ਹਾ ਹੈ ਨਹੀਂ, ਧੁੱਪੇ ਖੜੀ ਪਬਲਿਕ। ਚਲੋ ਮੈਂ ਦਿਖਾਵਾਂ, ਧੁੱਪੇ ਰੋਡ ਤੇ ਉੱਥੇ ਏਡੇ ਏਡੇ ਟੋਏ ਆ, ਫੁੱਟ ਫੁੱਟ ਦੇ ਟੋਏ ਆ, ਉਹਨਾਂ ਨੂੰ ਕੋਈ ਦੇਖਦਾ ਨਹੀਂ। ਪਿੱਛੇ ਥਾਣਾ ਵਾ, ਮੇਨ ਬਾਈਪਾਸ ਪੈਂਦਾ ਵਾ, ਉੱਥੇ ਕੋਈ ਬਹਿਣ ਨੂੰ ਜਗ੍ਹਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਯਾਰ ਲੈ ਕੇ ਪਹੁੰਚੇ ਹੋ, ਕੀ ਮਾਮਲਾ ਹੋਇਆ?
ਐਕਸੀਡੈਂਟ ਹੋਇਆ ਜੀ।
ਕਾਹਦਾ ਕਾਹਦਾ ਜੀ?
ਇਹ ਬੰਦਾ ਰੋਡ ਕ੍ਰੋਸ ਕਰ ਰਿਹਾ ਸੀਗਾ ਤੇ ਐਕਟਿਵਾ ਦੇ ਵਿੱਚ ਵੱਜਾ।
ਅੱਛਾ ਜੀ। ਤੇ ਕੋਈ ਨਾਮ ਪਤਾ ਮਾਲੂਮ ਹੋਇਆ ਕੋਈ?
ਨਾਮ ਹੈਗਾ ਜੀ ਸਤੀਸ਼ ਕੁਮਾਰ,
ਅੱਛਾ ਜੀ, ਕਿੱਥੋਂ ਦਾ ਰਹਿਣ ਵਾਲਾ ਸੀ?
ਬਿਹਾਰ ਦਾ ਰਹਿਣ ਵਾਲਾ ਹੈ।
ਅੱਛਾ ਜੀ, ਹੋਰ ਕੋਈ ਜਾਣਕਾਰੀ ਮਿਲੀ ਜੀ? ਬਸ ਉਹ ਬੰਦਾ ਸਿਵਲ ਹਸਪਤਾਲ ਭੇਜਤਾ ਨੂੰ।
ਉਹਨੂੰ ਸਿਵਲ ਹਸਪੀਟਲ ਭੇਜਤਾ, ਹੁਣ ਪਤਾ ਨਹੀਂ ਵੀ ਬਚੇ ਜਾਂ ਨਹੀਂ, ਹੈਗਾ ਸੀਰੀਅਸ।
ਠੀਕ।